ਧੰਨ ਧੰਨ Baba Shri Chand Ji Maharaj। ਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ। ਆਪ ਸਭ ਨੂੰ ਸੰਗਰਾਂਦ ਦੀਆਂ ਅਨੇਕ ਅਨੇਕ ਮੁਬਾਰਕਾਂ। ਅੱਜ ਦੀ ਸਾਖੀ, ਅੱਜ ਦਾ ਪ੍ਰਸੰਗ ਬਾਬਾ ਜੀ ਨੇ ਗਿਆਨ ਦੀ ਪ੍ਰਾਪਤੀ ਵਾਸਤੇ ਕੀ ਰਸਤਾ ਦਿਖਾਇਆ ਹੈ, ਕੀ ਸੇਧ ਦਿੱਤੀ ਹੈ, ਉਸ ਬਾਰੇ ਹੈ। ਬਾਬਾ ਜੀ ਫਰਮਾਉਂਦੇ ਹਨ, ਗਿਆਨ ਦੀ ਪ੍ਰਾਪਤੀ ਵਾਸਤੇ ਕੁਝ ਕਰਮ ਕਾਂਡ ਕਰਨਾ ਅਵੱਸ਼ ਹੈ। ਨਿਤਨੇਮ, ਪੂਜਾ ਪਾਠ, ਤੀਰਥ ਇਸ਼ਨਾਨ, ਮਾਤਾ ਪਿਤਾ ਦੀ ਸੇਵਾ ਆਦਿ ਕਰਨ ਤੋਂ ਅੰਤਕਰਨ ਸ਼ੁੱਧ ਹੁੰਦਾ ਹੈ ਅਤੇ ਅੰਤਕਰਨ ਸ਼ੁੱਧ ਹੋ ਜਾਵੇਗਾ ਤਾਂ ਗਿਆਨ ਦੀ ਪ੍ਰਾਪਤੀ ਹੋਵੇਗੀ। ਜਿਸ ਵੇਲੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਕਰਮ ਕਾਂਡ ਆਦਿ ਕਰਨ ਦੀ ਕੋਈ ਜ਼ਰੂਰਤ ਨਹੀਂ ਰਹਿੰਦੀ। ਮਗਰ ਗਿਆਨੀ ਪੁਰਸ਼ ਲੋਕ ਮਰਿਆਦਾ ਨੂੰ ਮੁੱਖ ਰੱਖ ਕੇ ਕਰਮ ਕਾਂਡ ਦਾ ਤਿਆਗ ਨਹੀਂ ਕਰਦਾ, ਕਿਉਂਕਿ ਉਸ ਗਿਆਨੀ ਵੱਲ ਵੇਖ ਕੇ ਬਾਕੀ ਲੋਕ ਵੀ ਕਰਮ ਕਾਂਡ ਛੱਡ ਦੇਣਗੇ। ਇਸੇ ਵਾਸਤੇ ਹੀ ਗਿਆਨੀ ਪੁਰਸ਼ ਕਰਮ ਕਾਂਡ ਕਰਦਾ ਰਹਿੰਦਾ ਹੈ, ਦੁਹਰਾਉਂਦਾ ਰਹਿੰਦਾ ਹੈ, ਤਾਂ ਜੋ ਜੋ ਉਸ ਦੇ ਨਾਲ ਲੋਕ ਜੁੜੇ ਹਨ ਉਹ ਵੀ ਕਰਮ ਕਾਂਡ ਕਰਦੇ ਰਹਿਣ ਅਤੇ ਗਿਆਨ ਦੀ ਪ੍ਰਾਪਤੀ ਕਰਨ। ਤਾਂ ਤੇ ਹਰ ਜੀਵ ਨੂੰ ਈਸ਼ਵਰ ਚਿੰਤਨ ਕਰਨਾ ਚਾਹੀਦਾ ਹੈ। ਭਗਵਾਨ ਸ਼੍ਰੀ ਚੰਦ ਜੀ ਨੇ ਕਿਹਾ ਕਿ ਪੁਰਸ਼ ਆਪਣਾ ਆਪ ਪਛਾਣੇ ਕਿ ਮੈਂ ਕੀ ਹਾਂ, ਮੈਂ ਕੌਣ ਹਾਂ। ਤੁਸੀਂ ਰੋਜ਼ ਹੀ ਉਪਦੇਸ਼ ਸੁਣਦੇ ਹੋ, ਮਗਰ ਪੂਰੇ ਫਲ ਦੀ ਪ੍ਰਾਪਤੀ ਤਦ ਹੀ ਹੋ ਸਕਦੀ ਹੈ ਜਦ ਤੁਸੀਂ ਉਸ ਉਪਦੇਸ਼ ਨੂੰ ਮੰਨ ਕੇ, ਉਸ 'ਤੇ ਅਮਲ ਕਰਕੇ ਉਸ ਨੂੰ ਆਪਣੇ ਮਨ ਵਿੱਚ ਵਸਾ ਲਓ, ਅਮਲ ਕਰੋ। ਉਹ ਪਰਮਾਤਮਾ ਤੁਹਾਡੇ ਤੋਂ ਵੱਖਰਾ ਨਹੀਂ ਹੈ, ਤੁਸੀਂ ਆਪ ਵੀ ਉਸ ਦਾ ਹੀ ਰੂਪ ਹੋ, ਮਗਰ ਅਗਿਆਨਤਾ ਕਰਕੇ ਤੁਸੀਂ ਆਪਣੇ ਆਪ ਨੂੰ ਭੁੱਲੇ ਹੋਏ ਹੋ। ਅਗਿਆਨਤਾ ਦਾ ਪਰਦਾ ਦੂਰ ਕਰਕੇ ਸਾਨੂੰ ਪਰਮਾਤਮਾ ਦੇ ਨੇੜੇ ਆਉਣਾ ਚਾਹੀਦਾ ਹੈ, ਗਿਆਨ ਦੀ ਪ੍ਰਾਪਤੀ ਕਰਨੀ ਚਾਹੀਦੀ ਹੈ। ਜਦ ਗਿਆਨ ਦੀ ਪ੍ਰਾਪਤੀ ਹੋ ਗਈ ਤਾਂ ਜੀਵ ਆਪਣੇ ਅਸਲੀ ਰੂਪ ਦੀ, ਸਰੂਪ ਦੀ ਪਛਾਣ ਕਰਕੇ ਨਿਰਭੈ ਹੋ ਜਾਂਦਾ ਹੈ, ਨਿਰਵੈਰ ਹੋ ਜਾਂਦਾ ਹੈ। ਜਦ ਇਹ ਜੀਵ ਆਪਣੇ ਆਪ ਦੀ ਪਛਾਣ ਨਹੀਂ ਕਰਦਾ ਕਿ ਮੈਂ ਕੀ ਹਾਂ, ਮੈਂ ਕੌਣ ਹਾਂ, ਮੈਂ ਕਿੱਥੇ ਸੰਬੰਧ ਰੱਖਦਾ ਹਾਂ, ਤਦ ਤੱਕ ਜੀਵ ਨੂੰ ਭੈ ਲੱਗਦਾ ਰਹਿੰਦਾ ਹੈ, ਉਹ ਵੈਰ ਵਿਰੋਧ ਕਰਦਾ ਰਹਿੰਦਾ ਹੈ, ਉਹ ਪਦਾਰਥਵਾਦੀ ਚੀਜ਼ਾਂ ਦੇ ਵਿੱਚ ਫਸਿਆ ਰਹਿੰਦਾ ਹੈ।
ਜਦ ਜੀਵ ਨੂੰ ਆਪਣੇ ਆਪ ਦੀ ਪਛਾਣ ਹੋ ਜਾਂਦੀ ਹੈ ਕਿ ਮੈਂ ਕੀ ਹਾਂ, ਉਹ ਸਾਰੇ ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ, ਮੁਕਤ ਹੋ ਜਾਂਦਾ ਹੈ। ਜੀਵ ਇਸ ਦਾ ਗਿਆਨ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਹੀ ਕਰ ਸਕਦਾ ਹੈ। ਜੋ ਪਦਾਰਥਵਾਦੀ ਚੀਜ਼ਾਂ ਦੀਆਂ ਜੰਜੀਰਾਂ ਹਨ, ਉਹ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਹੀ ਟੁੱਟ ਸਕਦੀਆਂ ਹਨ ਔਰ ਗਿਆਨ ਦੇ ਜੋ ਜਿੰਦਰੇ ਹਨ, ਉਹਨਾਂ ਦੀਆਂ ਕੁੰਜੀਆਂ ਸੰਤਾਂ ਦੇ ਪਾਸ ਹੀ ਹਨ। ਸੰਤਾਂ ਦੀ ਕਿਰਪਾ ਨਾਲ ਹੀ ਮਨੁੱਖ ਗਿਆਨ ਦੀ ਪ੍ਰਾਪਤੀ ਕਰਕੇ ਆਪਣੇ ਸੰਤ ਸਰੂਪ ਦੀ ਪਛਾਣ ਕਰ ਸਕਦਾ ਹੈ। ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਨੇ ਹਮੇਸ਼ਾ ਹੀ ਸੰਤਾਂ ਦਾ ਸੰਗ ਕਰਨ ਲਈ ਪ੍ਰੇਰਿਆ ਤਾਂ ਜੋ ਮਨੁੱਖ ਸਹੀ ਰਸਤੇ 'ਤੇ ਪੈ ਸਕੇ। ਉਹਨਾਂ ਨੇ ਆਪਣੇ ਅਨੇਕਾਂ ਹੀ ਉਪਦੇਸ਼ਾਂ ਵਿੱਚ, ਸਾਖੀਆਂ ਵਿੱਚ, ਪ੍ਰਸੰਗ ਦੇ ਦੌਰਾਨ ਵੀ ਸੰਤਾਂ ਦੀ ਸੰਗਤ ਕਰਨ 'ਤੇ ਜ਼ੋਰ ਦਿੱਤਾ ਅਤੇ ਅਸਲ ਪਹਿਚਾਣ ਕਰਨ ਦੀ ਗੱਲ ਆਖੀ ਕਿ ਮਨੁੱਖ ਨੂੰ ਆਪਣਾ ਆਪ ਪਹਿਚਾਣਨਾ ਚਾਹੀਦਾ ਹੈ। ਅੱਜ ਦੀ ਸਾਖੀ, ਅੱਜ ਦਾ ਪ੍ਰਸੰਗ ਸਮਾਪਤ ਕਰਦੇ ਹਾਂ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।